ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਆਪਣੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਤੁਹਾਨੂੰ ਲੈ ਕੇ ਆਏ ਹਾਂ ਰੋਮ ਦੇ ਇੱਕ ਮਸ਼ਹੂਰ ਸ਼ਹਿਰ ਦੇ ਨਗਰ ਕੀਰਤਨ ਦੇ ਵਿੱਚ। ਸ਼ਹਿਰ ਦਾ ਨਾਂ ਹੈ ਜੀ ਲਵੀਨਿਓ। ਜੇ ਆਪਾਂ ਰੋਮ ਵਾਲੀ ਸਾਈਡ ਤੇ ਗੱਲ ਕਰੀਏ ਤਾਂ ਸਭ ਤੋਂ ਵੱਧ ਪੰਜਾਬੀਆਂ ਦੇ ਰਹਿਣ ਵਾਲਾ ਇਹ ਪਿੰਡ ਹੈ ਤੇ ਪੰਜਾਬੀਆਂ ਨੇ ਆਪਣੇ ਕੰਮਾਂ ਕਾਰਾਂ ਬੜੀਆਂ ਵੱਡੀਆਂ ਵੱਡੀਆਂ ਮੱਲਾਂ ਵੀ ਮਾਰੀਆਂ ਇਸ ਸ਼ਹਿਰ ਦੇ ਵਿੱਚ। ਬੜਾ ਸੋਹਣਾ ਸ਼ਹਿਰ ਵੀ ਹੈਗਾ ਤੇ ਬਹੁਤ ਵੱਡੇ ਪੱਧਰ ਤੇ ਨਗਰ ਕੀਰਤਨ ਵੀ ਸ਼ਹਿਰ ਦੇ ਵਿੱਚ ਮਨਾਇਆ ਜਾਂਦਾ ਹੈ। ਤੇ ਆਪਾਂ ਅੱਜ ਨਗਰ ਕੀਰਤਨ ਦੇ ਵਿੱਚ ਹਾਜ਼ਰੀ ਭਰਨ ਵਾਸਤੇ ਆਏ ਹਾਂ। ਤੇ ਆਪਣੇ ਨਾਲ ਇੱਧਰ ਦੇਖੋ ਬੀਬੀ ਸਿਮਰਨਜੀਤ ਕੌਰ।
ਸਤਿ ਸ਼੍ਰੀ ਅਕਾਲ ਜੀ।
ਤੇ ਇੱਧਰ ਆਪਣੇ ਗੁਰਪ੍ਰੀਤ ਦੇ ਮੰਮੀ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸਭ ਠੀਕ ਠਾਕ ਹੋ ਜੀ?
ਹਾਂਜੀ, ਠੀਕ ਠਾਕ ਹੈ।
ਤੇ ਬਾਕੀ ਆਪਣਾ ਦਵਿੰਦਰ ਸਿੰਘ।
ਹਾਂਜੀ, ਆ ਪਹੁੰਚ ਗਏ।
ਤੇ ਆਪਾਂ ਪਹੁੰਚ ਗਏ ਹਾਂ ਤੇ ਬਾਕੀ ਆਪਣੇ ਗੁਰਪ੍ਰੀਤ ਸਿੰਘ ਹੋਣੀ ਉਹ ਵੀ ਆ ਗਏ। ਅਰੇ ਗੁਰਪ੍ਰੀਤ ਆ ਜਾਓ। ਬੰਦੇ ਆਪਣੇ ਪਹੁੰਚ ਗਏ ਗੱਡੀ ਪਾਰਕਿੰਗ ਲਾ ਕੇ। ਆਪਾਂ ਨੂੰ ਪਾਰਕਿੰਗ ਗੱਡੀ ਥੋੜੀ ਨੇੜੇ ਹੀ ਮਿਲ ਗਈ ਤੇ ਸਾਈਡ ਤੇ। ਤੇ ਇੱਧਰ ਮਿਲੋ ਸਾਰੇ, ਫਤਿਹ ਕਹ ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੋ ਗਿਆ। ਤੇ ਇੱਧਰ ਆਪਣਾ ਗੁਰਸ਼ਾਨ ਸਿੰਘ ਜੋਧਾ ਮਿਲ।
ਸਤਿ ਸ਼੍ਰੀ ਅਕਾਲ।
ਤੇ ਇੱਧਰ ਮਿਲੋ ਆਪਣਾ ਜੋਤ ਸਿੰਘ। ਕਿਦਾਂ ਜੀ, ਠੀਕ ਠਾਕ ਹੋ? ਚੱਲੀਏ ਫਿਰ ਕਰੀਏ। ਆਪਾਂ ਆਉਣ ਲੱਗੇ ਮਿੱਤਰੋ, ਲੈ ਕੇ ਆਏ ਉਧਰੋਂ ਆਪਣੀ ਉਹਦਾ ਗਾਣਾ ਦਸਾਂ ਦਸਾਂ ਨੌਂ ਦੀ ਕਿਰਤ ਕਮਾਈ ਦੇ ਵਿੱਚੋਂ ਕਹਿੰਦੇ ਯੋਗਦਾਨ ਪਾਉਣ ਵਾਸਤੇ ਚਾਰ ਪੇਟੀਆਂ ਕੇਲਿਆਂ ਦੀਆਂ। ਲੈ ਵੀ ਮੁੰਡੇ ਫੜੋ ਇੱਧਰੋਂ ਪਾਓ ਹੱਥ। ਕੱਲਾ ਕੱਲਾ ਬੰਦਾ ਕੱਲੀ ਕੱਲੀ ਪੇਟੀ ਚੱਕ ਲੂਗਾ?
ਚੱਕ ਲੂੰਗੇ।
ਹੈ?
ਚੱਕ ਲੂੰਗੇ।
ਲਾਓ ਮਾਰੋ ਹਿੰਮਤ। ਜੋਸ਼ ਆ ਰਿਹਾ ਮਲ। ਚਲੋ ਮੈਂ ਜਾਣਾ ਮੂਰੇ ਮੂਰੇ। ਪਹਿਲਾਂ ਆ ਚੱਕ ਲੈ ਜੋਤਾ, ਚੱਕ ਲੈ। ਮੈਂ ਅੱਗੇ ਜਾ ਕੇ ਦੇਖਦਾ ਕਿੱਥੇ ਜਾ ਕੇ, ਠੀਕ ਹੈ। ਤੇ ਆਪਣਾ ਬਾਈ ਹੋਣੀ ਪਹੁੰਚੇ ਨੇ ਰੁੜਕੀ ਤੋਂ ਵੀਰੇ। ਤੇ ਲਓ ਜੀ, ਆ ਜਾਓ ਫਿਰ। ਤੇ ਇਧਰ ਆਲਰੇਡੀ ਮੇਰੇ ਤੋਂ ਸੇਵਾ ਚੱਲਦੀ ਹੈ ਕੇਲਿਆਂ ਦੀ ਤੇ ਆਪਾਂ ਨੇ ਕੇਲੇ ਬਾਈ ਨੂੰ ਦੇਤੇ ਆ। ਤੇ ਆਪਾਂ ਹੁਣ ਜਾ ਕੇ ਅੰਦਰ ਇੱਕ ਵਾਰੀ ਚਾਹ ਪਾਣੀ ਛਕੀਏ ਆਪਾਂ, ਠੀਕ ਹੈ ਪੁੱਤਰੀ? ਐ ਸ਼ਾਨ ਸਿੰਘ, ਆਪਾਂ ਕਾਫੀ ਦੂਰੋਂ ਆਏ ਨਾ, ਭੁੱਖ ਲੱਗੀ ਹੋਣੀ ਹੈ ਨਾ।
ਚਲੋ।
ਕੀ ਖਾਣਾ ਹੈ?
ਟਿੱਕੀਆਂ ਜੀ, ਕੁਛ ਵੀ ਖਾ ਲਈਏ ਜੀ, ਚਲੋ।
ਟਿੱਕੀਆਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੇਵਾਵਾਂ ਸਾਹਿਬਾਨਾਂ ਜੀ ਨੂੰ ਬੇਨਤੀ ਹੈ ਜੀ 11।
ਤੇ ਇੱਧਰ ਮਿਲੋ ਮਿੱਤਰੋ ਸੰਦੀਪ ਸਿੰਘ ਬੱਬੂ ਭਾਜੀ ਆਪਣੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਇੱਧਰ ਤੁਸੀਂ ਮਿਲੋ ਬਾਬਾ ਸ਼ੇਰਾਂ ਵਾਲਾ।
ਵਾਹਿਗੁਰੂ ਖਾਲਸਾ।
ਹਾਂ, ਜ਼ਿਆਦਾ ਗੁਰਪ੍ਰੀਤ ਤੁਸੀਂ ਜਾਣਦੇ ਹੀ ਹੋ। ਇੱਧਰ ਗਿੱਲ ਸਾਹਿਬ ਵੀ ਨਾਲ ਆਪਣੇ।
ਤੁਹਾਡੇ ਵਾਲਾ ਕਿਹੜਾ ਵਾ?
ਗਿੱਲ ਸਾਹਿਬ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਤੇ ਇੱਥੇ ਮੇਰੇ ਤੋਂ ਲੱਗਿਆ ਹੋਇਆ ਲੰਗਰ ਚੱਲਦਾ ਹੈ ਤੇ ਲੰਗਰ ਲੱਗਿਆ ਹੋਇਆ, ਗੰਨਿਆਂ ਦੀ ਸੇਵਾ ਹੋ ਰਹੀ ਹੈ, ਗੰਨਿਆਂ ਦੇ ਜੂਸ ਦੀ ਸੇਵਾ ਹੋ ਰਹੀ ਹੈ, ਰਸ ਗੰਨੇ ਦੀ ਸੇਵਾ ਹੋ ਰਹੀ ਹੈ।
ਹਾਂਜੀ ਹਾਂਜੀ,
ਨਹੀਂ, ਕਹਿੰਦੇ ਰਸ ਦੀ, ਜੂਸ ਦੀ ਨਹੀਂ।
ਤੇ ਹੁਣ ਇਹਨਾਂ ਨੇ ਮਤਲਬ ਵੀ ਉਹ ਡਿਸਾਈਡ ਕਰ ਲਿਆ, ਕਹਿੰਦੇ ਵੀ ਆਪਾਂ ਜਾਣ ਲੱਗੇ ਨਾ ਵੀ ਦੋ ਚਾਰ ਗੰਨੇ ਦੀਆਂ ਪੋਰੀਆਂ ਲੈ ਕੇ ਜਾਣੀ ਹੈ ਤੇ ਘਰ ਜਾ ਕੇ ਆਪਾਂ ਬੀਜਾਂਗੇ ਗੰਨੇ ਆਪਾਂ।
ਆ
ਗਿੱਲ ਸਾਹਿਬ, ਕਿੰਨੇ ਗੰਨੇ ਤੁਹਾਨੂੰ ਚਾਹੀਦੇ ਹੋਰ ਹੈ?
ਬੀ ਬਣਾਉਣਾ, ਬੀ ਬਣਾਉਣਾ ਵਾ।
20 ਬਣਾਉਣੇ?
ਆ ਗੰਨੇ ਲਾਵਾਂ, ਫਿਰ ਬੀ ਬਣ ਜੂ ਨਾ, ਫਿਰ ਗਾਂਹ ਦੀ ਗਾਂਹ ਵੱਧਦਾ ਜਾਊਗਾ। ਇਹਨਾਂ ਲਾਏ ਆ, ਤੁਸੀਂ ਵੱਧ ਲਾਏ ਆ ਨਾ ਗੰਨੇ ਦੇ।
ਠੀਕ ਹੈ, ਠੀਕ ਹੈ, ਠੀਕ ਹੈ। ਬਈ ਤੁਸੀਂ ਲਾਏ ਗੰਨੇ ਬਾਬਾ ਜੀ?
ਹਾਂਜੀ,
ਕਿੰਨੇ ਗੰਨੇ ਲਾਏ ਮੈਂ ਜੀ?
ਇਹ ਵਾਲੇ ਸਾਡੇ ਕੋਲ ਕਿੱਲਾ ਕੁ ਥਾਂ ਦਾ ਜੀ।
ਅੱਛਾ, ਕਿੱਲਾ।
ਇੰਡੀਆ ਦੇ ਹਿਸਾਬ ਨਾਲ ਕਿੱਲਾ ਬਣ ਜਾਂਦਾ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, 4000 ਮੀਟਰ ਜਗ੍ਹਾ ਜਿਹੜੀ।
ਹਾਂ ਹਾਂ,
ਤੇ ਇੱਥੇ ਵੇਚਦੇ ਹੋ, ਕੀ ਕਰਦੇ ਇਹਨਾਂ ਦਾ?
ਨਹੀਂ ਜੀ, ਬਸ ਸੇਵਾ ਹੀ ਕਰਦੇ ਆ।
ਨਹੀਂ, ਮਤਲਬ ਵੀ ਖਬਰ ਮਿਲਦਾ।
ਨਹੀਂ ਜੀ, ਨਹੀਂ, ਵੇਚਣ ਦਾ ਨਹੀਂ ਗਾ, ਜਾਣੀ ਕਿ ਅਸੀਂ ਫੁੰਦੀ ਤੋਂ ਆਏ ਆ ਤੇ ਉੱਥੇ ਫੁੰਦੀ ਗੁਰਦੁਆਰਾ ਸਾਹਿਬ ਆ ਰਿਹਾ ਐਤਵਾਰ, ਅਸੀਂ ਜੋਸ ਦਾ ਲੰਗਰ ਲਾਉਂਦੇ ਆ ਤੇ
ਨਾ ਨਾ, ਸੇਵਾ ਕੇ। ਅੱਛਾ, ਉਦਾਂ ਆੜੇ ਲਾ ਕੇ।
ਅੱਛਾ ਜੀ,
ਲਾਗੇ ਬੰਨੇ ਜਦੋਂ ਇਦਾਂ ਕਿਤੇ ਨਗਰ ਕੀਰਤਨ ਹੁੰਦਾ, ਉੱਥੇ ਖੜੀਦਾ।
ਜਾਣੀ ਕਿ ਹਰ ਇੱਕ ਐਤਵਾਰ ਫੋਨ ਦੀ ਗੁਰਦੁਆਰਾ ਸਾਹਿਬ ਤੇ ਵੀ ਲੰਗਰ ਤੁਸੀਂ ਲਾਉਂਦੇ ਹੀ ਲਾਉਂਦੇ ਹੋ ਰਸ ਦਾ।
ਹਾਂਜੀ ਹਾਂਜੀ।
ਠੀਕ ਹੈ, ਵੈਰੀ ਗੁੱਡ, thank you, ਧੰਨਵਾਦ। ਇਹ ਵਧੀਆ ਗੱਲ ਹੈ। ਤੇ ਬਾਕੀ ਤੁਸੀਂ ਵੀ ਲੈ ਜਾਓ ਫਿਰ ਨਾ, ਆਪਾਂ ਵੀ ਕਰ ਲਿਆ ਕਰਾਂਗੇ।
ਵਧੀਆ ਵਾ। ਆਪਾਂ ਵੀ ਆਵੇ ਬੀ ਆਵੇ ਪੈ ਗੰਨੇ ਵਿਖਾ ਦੋ ਨਾਲੇ।
ਹਾਂਜੀ ਹਾਂ, ਦਿਖਾਓ ਵੀ ਮਾੜਾ ਕੱਢੋ ਗੰਨੇ ਜੀ।
ਉਹ
ਆਹ ਦੇਖੋ, ਮੈਂ ਤਾਂ ਗੰਨੇ ਘਰੋਂ ਛਿੱਲ ਛਿੱਲ ਕੇ ਲੈ, ਗੰਨੇ ਘਰੋਂ ਛਿੱਲ ਛਿੱਲ ਕੇ ਵੱਢ ਵੱਢ ਕੇ ਲੈ ਕੇ ਆਉਂਦੇ ਨੇ।
ਵੱਢ ਵੱਢ ਕੇ ਰੱਖਾਂਗੇ, ਲਾਵਾਂਗੇ।
ਇਹ ਗੰਨਾ ਮਾਰ ਕੇ ਕਿਹੜਾ ਬਾਬਾ ਜੀ? ਇਹ
ਸਤਿ ਸ਼੍ਰੀ ਅਕਾਲ ਜੀ।
ਕਿੰਨੇ ਨੰਬਰ ਹੈ ਗੰਨਾ ਜੀ ਇਹ?
ਇਹ 85 ਆਂਦੇ, 85।
ਹੈ ਜੀ 85 ਆ।
ਹਾਂਜੀ, ਹੋਰ ਮਾਰੇ
ਠੀਕ ਹੋ ਗਿਆ। ਹੈ ਗੁਰਪ੍ਰੀਤ, ਮੈਂ ਕਿਹਾ ਤੂੰ ਵੀ ਲਈ ਦੋ ਚਾਰ ਆਪਣੀਆਂ ਉਹਦੀਆਂ ਗੰਨੇ ਦੀਆਂ ਆਪਣੀਆਂ ਕਿਆ ਕਹਿੰਦੇ ਉਹਨਾਂ ਆਪਾਂ
ਠੀਕ ਹੈ।
ਪੋਰੀਆਂ।
ਪੋਰੀਆਂ, ਠੀਕ ਨਹੀਂ ਨਿਕਲੇ ਕਰਕੇ ਵੀ ਲਾ ਦੀਆਂ ਉਹਦੇ।
ਤੈਨੂੰ ਮੈਂ ਇੱਕ ਸੁਝਾਅ ਦਿੰਦਾ ਗਾ, ਤੂੰ ਗੰਨੇ ਦੀ ਪੋਰੀ ਲਾ ਬੈਠੀ, ਤੈਨੂੰ ਬੜੀ ਮਹਿੰਗੀ ਬਣੀ ਉੱਥੇ ਬੁਲਾਈ ਵੀ ਪੋਰੀ ਗੰਨੇ ਦੀ।
ਹੈ
ਕਾਪੋ ਸਾਹਿਬ ਨੇ ਨਾ ਕਿਸੇ ਨੂੰ ਉਲਝਾਇਆ ਨਾ ਗੰਨੇ ਚੁੱਪ ਕੇ ਆਉਣੇ,
ਕਾਹਦੇ ਤੇ ਮਾੜੀ ਗੱਲ ਕਿ ਹੱਥ ਕੇ ਗੰਨਾ ਚੂਪਾ ਚੰਗਾ ਸਿਹਤ ਵਾਸਤੇ ਵਧੀਆ ਨਹੀਂ ਹੁੰਦਾ ਹੈਗਾ।
ਪਰ ਉਹਦੇ ਖਾਤਰ ਨੁਕਸਾਨਦੇਹ ਆ ਨਾ।
ਕਿਉਂ ਵੀ ਮਿੱਠਾ ਹੈ?
ਨਾ ਹਾਂ।
ਨਹੀਂ ਯਾਰ, ਉਹ ਗੰਨੇ ਦਾ ਮਿੱਠਾ ਤਾਂ ਬਹੁਤ ਵਧੀਆ ਹੁੰਦਾ ਹੈ। ਜਿਹੜਾ ਦੇਸੀ ਖੰਡ ਹੁੰਦੀ ਹੈ ਨਾ, ਪੁਰਾਣੇ ਸਮੇਂ ਬੁੜੇ ਖਾਂਦੇ ਹੁੰਦੇ ਸੀ ਬਾਬੇ ਸਾਡੇ, ਕਿੱਡੇ ਤਕੜੇ ਜੁੱਸੇ ਹੁੰਦੇ ਉਹਨਾਂ ਦੇ।
ਹਾਂਜੀ, ਫੜ ਲਓ ਜੀ। ਗੱਲ
ਸਰੋਪਾ ਤੁਹਾਨੂੰ ਮਿਲਿਆ, ਤੁਸੀਂ ਪਾਓ ਯਾਰ।
ਨਹੀਂ, ਸਰੋਪਾ ਨਹੀਂ ਆ ਇਹ, ਉਦਾਂ ਵਾ ਜਿਸ ਤਰ੍ਹਾਂ ਮਤਲਬ ਉਦਾਂ ਵਾ।
ਉਦਾਂ ਇਹਨਾਂ ਮਾਝੇ ਲੈਣੇ ਸਿਰਫ ਹੈਂ।
ਆ ਫੜੋ
ਲਓ ਵੀ ਸਮੋਸੇ ਮਿੱਤਰੋ ਆ ਰਹੇ ਨੇ। ਗੁਰਪ੍ਰੀਤ ਸਿੰਘ ਦੀ ਆਪਣੇ ਦੀ ਚੌਥੀ ਪੰਜਵੀਂ ਪਲੇਟ ਆ ਸਮੋਸਿਆਂ ਦੀ।
ਉਦਾਂ
ਹਾਂਜੀ ਹਾਂਜੀ
ਗੁਰਪ੍ਰੀਤ
ਅਜੇ ਡਾਈਟ ਤੇ ਹੈ,
ਵੀਰੇ, ਕੋਈ ਨਾ, ਵਲੌਗ ਬੰਦ ਕਰੋ ਤੇ ਖਾਓ ਤੁਸੀਂ, ਕੋਈ ਚੱਕਰ ਨਹੀਂ ਹੈ, ਕੋਈ ਚੱਕਰ ਨਹੀਂ ਹੈਗਾ।
ਅਜੇ ਡਾਈਟ ਤੇ, ਅਜੇ ਡਾਈਟ ਤੇ ਆ। ਤੇ ਜੇ ਨਾ ਡਾਈਟ ਤੇ ਹੋਵੇ,
ਹੈ
ਨਹੀਂ ਨਹੀਂ, ਜਦ ਤੱਕ ਵੀਡੀਓ ਬਣ ਰਹੀ ਹੈ ਮੈਂ ਫੜਦਾ, ਬਾਅਦ ਚੋਂ ਖਾ ਲਿਓ ਤੁਸੀਂ।
ਇਹ ਨਾ ਡਾਈਟ ਤੇ, ਇਹ ਨਾ ਡਾਈਟ ਤੇ ਇਹਨੇ ਕੜਾਈ ਲਾ ਕੇ ਬਹਿ ਜਾਣਾ।
ਮੈਂ ਹੁਣ ਵਲੌਗ ਮੈਂ ਬਣਾਉਣੇ ਸ਼ੁਰੂ ਕਰ ਦੇਣੇ, ਤੁਸੀਂ ਬਣਾ ਲਓ ਜਾਂ ਤੁਸੀਂ ਖਾਣ ਲੱਗੇ ਮੈਂ ਬਣਾ ਲੈਣਾ। ਆਹ ਦੇਖੋ, ਆਹ ਦੇਖੋ, ਇੱਧਰ ਵੀ ਫੜਾ ਕਾਪੋ ਦੀ।
ਆਹ ਦੇਖੋ ਕਿੰਨੇ ਆ, ਆਹ ਦੇਖੋ ਪਲੇਟਾਂ ਹੁਣ ਨਾ ਨਾ ਇਹ ਦੇਖੋ,
ਹੋਰ ਕਿੰਨੀਆਂ?
ਬਸ ਫਿਰ ਰਹਿਣ ਦੇ,
ਆਹ ਦੇਖੋ ਤਿੰਨ ਪਲੇਟਾਂ ਪੂਰੀਆਂ ਹੋ ਗਈਆਂ।
ਨਹੀਂ ਨਹੀਂ, ਬਸ ਓਕੇ,
ਬਸ ਓਕੇ ਐਨ।
ਚਮਚੇ।
ਹੁਣ ਨਹੀਂ ਲਿਆਉਣੀ ਕੋਈ ਵੀ।
ਚਮਚੇ ਲੈਂਦੇ ਗੇ।
ਹੈ।
ਚਮਚੇ ਤਿੰਨ ਹੀ ਲਿਆਈ, ਨਾਗਰਾ ਸਾਹਿਬ ਨੇ ਨਹੀਂ ਖਾਣੀ।
ਹੁਣ ਨਹੀਂ ਲਿਆਉਣੀ।
ਚਮਚੇ ਚਾਰ ਲਈ, ਮੈਂ ਮਾੜਾ ਮੋਟਾ ਵਿੱਚ ਲੈ ਲਵਾਂਗਾ, ਥੋੜਾ ਬਹੁਤਾ ਟੇਸਟ ਕਰ ਲਾਂਗੇ।
ਦੋ ਆ।
ਲਿਆਓ ਬਈ।
ਕਿਆ ਕਹਿੰਦਾ, ਐਨਕਾਂ ਲਾਓ ਕੇ
ਤੈਨੂੰ ਕਿਹਾ ਹੈ ਨਾ ਐਨਕਾਂ ਲਾ ਕੇ ਜਾ।
ਗੁਰਸ਼ਾਨ ਬੇਟੇ ਖਾਣੇ।
ਫੜ ਫੜ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਸਤਿ ਸ਼੍ਰੀ ਅਕਾਲ।
ਆ ਚੌਂਦਾ ਚੌਂਦਾ ਦੇਖਿਓ,
ਦੇਖੀਏ ਜਵੇੜ ਤੇਰਾ ਮੁੰਡਾ
ਆ ਪਾ ਦਿਓ ਉਹਨੂੰ ਬਲੌਗ 'ਚ।
ਗੁਰਸ਼ਾਨ ਦਾ ਆੜੀ ਮਿਲ ਗਿਆ ਹੈ।
ਹੋਰ।
ਤੁਸੀਂ ਖਾ ਲਿਆ ਕੁਝ?
ਹਾਂ।
ਕੀ ਖਾਦਾ?
ਗੋਲਗੱਪੇ।
ਗੋਲਗੱਪੇ ਖਾਦੇ? ਓਨਲੀ ਗੋਲਗੱਪੇ? ਮੈਂ ਗੁਰਪ੍ਰੀਤ ਨੇ ਚਮਚਾ ਲਗੋ ਲਿਆ ਮੇਰਾ, ਦੇਖ ਇੱਧਰ ਜੇਬ ਚ ਪਾ ਚਮਚਾ, ਪੈਂਟ ਲਿਬੜ ਵੀ ਐਵੇਂ।
ਸਾਲਾ ਕਹੀਏ ਬਲੌਗ ਲੈਣਾ ਹੋਰ।
2 ਮਿੰਟ ਰੁਕ ਜਾਓ ਜੀ।
ਹੈ ਗਿੱਲ ਸਾਹਿਬ, ਸਾਨੂੰ ਹੁਣ ਕਿੱਧਰ ਲੈ ਚਲੇ? ਤੁਹਾਡੇ ਮਗਰ ਮਗਰ ਅਸੀਂ ਮਹਾਰਾਜ ਆ ਰਹੇ ਹਾਂ।
ਮੈਂ ਤਾਂ ਤੁਹਾਨੂੰ ਪਤਾ ਉਤਰਾ ਹੀ ਮੈਂ ਮੇਲਾ ਕਿੱਲਾ,
ਉਤਰਾ ਨਹੀਂ, ਦਿਲ ਦੀ ਗੱਲ ਦੱਸੋ ਮਹਾਰਾਜ, ਹੁਣ ਕੀ ਖਾਣ ਨੂੰ ਦਿਲ ਕਰਦਾ ਹੈ?
ਮੈਂ ਅਗਲਾ ਲੰਗਰ ਵੇਖਣਾ ਕਿਹੜਾ। ਆ ਜਾਓ, ਤੁਹਾਨੂੰ ਕੜੀ ਚੌਲ ਖਵਾਉਣੇ ਆ ਜਾਓ।
ਦੋ ਤਿੰਨ ਲੰਗਰ ਤੁਹਾਨੂੰ ਘੁਮਾ ਤੇ ਤੁਸੀਂ। ਚਲੋ ਬਸ ਤੁਸੀਂ ਅੱਗੇ ਅੱਗੇ ਹੋ ਜਾਓ, ਜੋ ਤੁਹਾਡਾ ਦਿਲ ਕੇ ਸਾਨੂੰ ਸਿਖਾਈ ਹੈ।
ਮੈਂ ਤਾਂ ਦੱਸਣਾ ਹੀ ਆ, ਖਾਣਾ ਤਾਂ ਤੁਸੀਂ ਆ।
ਲੈ ਲੈ ਲੈ
ਆ ਲਓ ਜੀ, ਆ ਤੁਹਾਡੇ ਵਾਸਤੇ।
ਲੈ ਜੀ, ਲਿਆਓ। Thank you, thank you. ਮੈਂ ਸੋਚਦਾ ਰੱਜ ਗਿਆ ਯਾਰ।
ਬਸ ਬਸ ਹੀ ਬਸ।
ਆ ਲੈ ਫੜ।
ਤੁਸੀਂ ਛਕ ਲਓ, ਤੁਸੀਂ ਛਕ ਲਓ, ਤੁਸੀਂ ਛਕ ਲਓ।
ਨਾ ਨਹੀਂ, ਬਸ ਬਸ।
ਅਸੀਂ ਤਾਂ ਫਿਰ ਛਕ ਹੀ ਲੈਣੇ ਆ।
ਅਸੀਂ ਖੜੀ ਵੇਟ ਕਰਦੇ ਹਾਂ, ਛਕ ਕੇ ਆਇਓ, ਠੀਕ ਨੀ?
ਚਲੋ ਆ ਜਾਓ।
ਚਿੱਟਾ ਸੂਟ ਤਾਂ ਦਾਗ ਨਾ ਪਵਾ ਲਿਓ ਪਰ।
ਆ ਨਹੀਂ ਮੈਨੂੰ ਪਤਾ, ਇੰਨਾ ਪਤਾ ਜੇ ਬਲੌਗ ਬੰਦ ਕਰਦਾ ਤੁਸੀਂ ਖਾਣਾ ਹੈ। ਮੈਂ ਗੁਰੂ ਘਰ ਦਾ ਲੰਗਰ ਆ, ਵੇਖ ਲਾ ਹਨਾ, ਜਦੋਂ ਮਰਜ਼ੀ ਆ ਲੰਗਰ ਲੰਗਰ ਹੀ ਹੁੰਦਾ ਹਨਾ।
ਸਹੀ ਗੱਲ,
ਹੋਰ ਜੋ ਮਰਜ਼ੀ ਬਣਾ ਲਓ, ਪਰ ਲੰਗਰ ਦਾ ਸਵਾਦ ਵੱਖਰਾ ਹੀ ਆ ਹਨਾ।
ਸਹੀ ਗੱਲ ਹੈ।
ਹਾਂਜੀ ਬਸ ਸਰਜੀ ਕੌਣ ਕਿਹਦੀ ਕਲਾਸੀਕਲ
ਆਓ ਜੀ। ਹਾਂ ਸਰ।
ਲੈ ਬੀਤੇ ਹੈ ਤੁਸੀਂ ਵੀਰੇ ਜੋਤ
ਪੀ ਲਓ, ਪੀ ਲਓ ਜੀ, ਪੀ ਲਓ, ਪੀ ਲਓ।
ਨਹੀਂ ਨਹੀਂ, ਬਾਪੀ ਲਿਆਈ,
ਤੁਹਾਡਾ ਹੀ ਹੈ।
ਹੈ
ਛਕ ਲਿਆ ਜੀ।
ਆ ਮੁੰਡਾ ਮੋਰਿੰਡੇ ਦਾ ਆਪਣੇ ਉਰਲੇ ਪਾਸੇ ਦਾ ਧਰਵਿੰਦਰ, ਇਹਦੇ ਘੋੜੇ ਸਾਰੀ ਇਹ।
ਹਾਂਜੀ, ਜੁੱਤੀ ਲਾਉਣੀ ਪੈਣੀ ਨਾ ਵੀਰੇ।
ਹਰ ਸੱਚੇ ਤਖਤ ਰਚਾਇਆ ਸਤ ਸੰਗਤ ਮੇਲਾ, ਆਪੇ ਗੁਰ ਚੇਲਾ, ਆਪੇ ਗੁਰ ਚੇਲਾ, ਆਪੇ ਗੁਰ ਚੇਲਾ, ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਨਾਨਕ ਨਿਰਭਉ ਨਿਰੰਕਾਰ ਵਿੱਚ ਸਿੱਧਾ ਖੇਲਾ, ਨਾਨਕ ਨਿਰਭਉ ਨਿਰੰਕਾਰ ਵਿੱਚ ਸਿੱਧਾ ਖੇਲਾ।
ਚਲਿਏ ਵੀ।
ਨਾਨਕ ਨਿਰਭਉ।
ਹੁਣ ਟਾਈਮ ਮਿੱਤਰੋ 4 ਵੱਜ ਗਏ ਆ ਤੇ ਨਗਰ ਕੀਰਤਨ ਸਮਾਗਮ ਹੋਇਆ ਸਮਾਪਤ ਨਹੀਂ ਹੋਇਆ ਕਿ ਹਾਲੇ ਤਾਂ ਉੱਥੇ ਕਾਫੀ ਸਮਾਂ ਲੱਗ ਜਾਣਾ ਹੋਰ। ਤੇ ਅਸੀਂ ਆਪਣੇ ਘਰੋਂ ਲਗਭਗ ਬਹੁਤਾ ਨਹੀਂ ਤਾਂ ਸਾਨੂੰ ਘੰਟਾ ਸਵਾ ਘੰਟਾ ਸਮਾਂ ਲੱਗ ਜਾਣਾ ਘਰ ਪਹੁੰਚਣ ਤੱਕ। ਅਸੀਂ ਨਿਕਲਦੇ ਹਾਂ।
ਠੀਕ ਹੈ।
ਓਕੇ ਵੀ ਤੇ ਫਿਰ ਓਕੇ ਮਿਲਦੇ ਹਾਂ। ਚੰਗਾ ਜੋਸਿਆ, ਓਕੇ ਓਕੇ ਵੀ ਰੁੜਕੀ ਵਾਲਿਓ।
ਚੰਗਾ ਜੀ।
ਠੀਕ ਹੈ ਜੀ ਬਾਈ, ਸੰਗਤ ਹੈ ਹਲੇ ਹੈ ਬਾਈ।
ਨਹੀਂ ਨਹੀਂ, ਕੋਈ ਗੱਲ।
ਹਾਂ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ। ਹੁਣ ਤੁਸੀਂ ਮਾਰਿਓ ਕਦੇ ਗੇੜਾ।
ਕੋਈ ਨਾ, ਆਵਾਂਗੇ। ਮੈਂ ਤਾਂ ਕਹਿੰਦੀ ਆ ਜਾਓ, ਘਰ ਨੂੰ ਚੱਲੀਏ।
ਹਾਂਜੀ ਹਾਂ, ਨਹੀਂ ਫਿਰ ਜਾ ਕੇ ਹੁਣ ਪੀਜ਼ੇ ਪੂਜ਼ੇ ਬਣਾਉਣਾ, ਲੱਕੜ ਦੀ ਭੱਠੀ ਅੱਗ ਵੀ ਲਾਉਣੀ ਹੈ ਹਲੇ।
ਹਾਂਜੀ।
ਹਲੇ ਪੀਜ਼ੇ ਪੂਜ਼ੇ ਬਣਾਉਣੇ ਆ, ਸ਼ਾਮ ਨੂੰ ਰੋਟੀ ਖਾਣ ਦਾ ਕੰਮ ਕਰਨਾ ਹੈ।
ਇਹ ਤਾਂ ਹੈ।
ਸ਼ਾਮ ਨੂੰ ਤਾਂ ਹਾਂਜੀ ਕੰਮ ਨਹੀਂ ਹੋਇਆ।
ਇਹ ਤਾਂ ਹੈ।
ਚੰਗਾ ਜੀ, ਚੰਗਾ,
ਹਾਂਜੀ ਹਾਂ
ਹਾਂ, ਚੰਗਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਚੰਗਾ, ਤੁਸੀਂ ਮਾਰਿਓ ਗੇੜਾ ਜੀ ਹੁਣ।
ਕੋਈ ਨਾ, ਆਵਾਂਗੇ, ਆਵਾਂਗੇ, ਜ਼ਰੂਰ ਆਵਾਂਗੇ। ਹਾਂ, ਠੀਕ ਹੈ।
ਠੀਕ ਹੈ ਜੀ। ਚੰਗਾ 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 ਜਮੋ।
ਠੀਕ ਹੈ ਜੀ, ਓਕੇ ਜੀ। ਠੀਕ। ਚੰਗਾ ਭਾਬੀ।
ਚੰਗਾ ਬੁੱਗਾ, ਸਤਿ ਸ਼੍ਰੀ।
ਤੁਸੀਂ ਮਿੱਤਰੋ ਨੇ ਦੇਖੇ ਪਿੱਛੇ ਜਾਣੇ ਨੂੰ ਇਹ ਸਾਰਾ ਕੁਝ ਨਾ ਉੱਥੇ ਲੰਗਰ ਦੇ ਵੀ ਛਕ ਚੁੱਕਿਆ ਗਿਆ। ਦੇਖੋ ਇਹ ਦੁਬਾਰਾ ਫੇਰ ਕੁਰਕੁਰੇ ਦੇ ਚੱਲਦੇ ਇਹਨਾਂ ਦੇ। ਹੈ ਕੀ ਲਏ ਇਹ?
ਨਿਸ਼ਾਨ ਨਹੀਂ।
ਲੈ ਮੈਂ ਨਾਲ ਲੈ ਕੇ ਆਇਆ
ਗੁਰਸ਼ਾਨ ਦਾ ਨਾਂ ਉੱਥੇ ਦੇ ਕੁਲਚੇ ਦੇ, ਟਿੱਕੀਆਂ ਦੇ, ਭਟੂਰੇ ਉੱਥੇ ਖਾ ਖੂ ਕੇ ਹਲੇ ਕੁਰਕੁਰੇ ਕੱਚਦਾ ਕਿਤੇ ਕੋਈ।
ਗੁਰਸ਼ਾਨ ਤੁਹਾਡਾ ਨਾਂ ਲੈਂਦਾ।
ਜੋ ਗੱਡੀ ਬਹਿ ਗਏ ਨਾ ਵਧੀਆ ਲੱਗਦਾ, ਨਾਲ ਨਾਲ ਖਾਧੀ ਹੋਵੇ ਗੱਲਾਂ ਬਾਤਾਂ ਟ੍ਰਿਪ ਟੁੱਪ ਤੇ।
ਟਾਈਮ ਮਿੱਤਰੋ 5:45 ਹੋ ਗਏ ਆ ਤੇ ਆਪਾਂ ਪਹੁੰਚ ਗਏ ਆ ਆਪਣੇ ਘਰੇ ਹੁਣੇ ਤੇ ਹੁਣ ਕਰਦੇ ਆਪਣਾ ਕੰਮ ਕਾਰ ਸਟਾਰਟ। ਭੱਠੀ ਜਾ ਕੇ ਤੁਹਾਨੂੰ ਬਲ ਦਿਓ ਮਤਲਬ ਹਨਾ।
ਹਾਂਜੀ ਹਾਂਜੀ।
ਗੁਰਸ਼ਾਨ ਵੀ ਤੇ ਕੱਲ ਨੂੰ ਘੁੱਗੀ ਆ ਜਾਣੀ ਮਿੱਤਰੋ ਆਲਣੇ ਦੇ ਵਿੱਚ। ਤੇ ਪੁੱਤਰ ਸਕੂਲ ਦਾ ਕੰਮ ਸਾਰਾ ਨਿਬੇੜਦਾ ਨਾ?
ਹਾਂ।
ਬਸ ਠੀਕ ਹੈ, ਵੈਰੀ ਗੁੱਡ।
ਰਿਵੀਜ਼ਨ ਕਰੂੰਗਾ ਹੁਣ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਬਾਕੀ ਮਿੱਤਰੋ ਮੌਸਮ ਵੀ ਹੋ ਗਿਆ ਮੀਂਹ ਵਾਲਾ, ਵਧੀਆ ਹੋ ਗਿਆ। ਪ੍ਰਮਾਤਮਾ ਦੀ ਕਿਰਪਾ ਨਾਲ ਬੜਾ ਸੋਹਣਾ ਰਿਹਾ ਨਗਰ ਕੀਰਤਨ। ਰੱਬ ਨੇ ਉੱਥੇ ਉਹਨਾਂ ਸਮਾਂ ਦੇਤਾ। ਬਾਅਦ ਵੀ ਜਦੋਂ ਨਗਰ ਕੀਰਤਨ ਸਮਾਪਤ ਹੋਇਆ ਉਸ ਤੋਂ ਬਾਅਦ ਫਿਰ ਥੋੜੀ ਬਹੁਤੀ ਛਿੱਟੇ ਕਣੀਆਂ ਦੇ ਆ ਗਏ ਸੀਗੇ, ਪਰ ਇੱਥੇ ਹੁਣ ਪੂਰਾ ਮਾਹੌਲ ਬਣਿਆ ਹੋਇਆ ਮੀਂਹ ਵਾਲਾ। ਦੇਖੋ ਕਾਲੀ ਘਟਾਵਾਂ ਛਾ ਗਈਆਂ ਨੇ, ਕਣਮਣ ਕਣੀਆਂ ਆ ਗਈਆਂ ਨੇ। ਤੇ ਬਸ ਆਪਾਂ ਹੁਣ ਆਪਣਾ ਕੰਮ ਕਾਰ ਸਟਾਰਟ ਕਰਦੇ ਹਾਂ ਮਿੱਤਰੋ। ਨਾਲੇ ਮਿਲ ਜਾ ਕੇ ਮੈਂ ਪੈਂਥਰ ਸੀ ਉਹਨੂੰ, ਇਹ ਮੁੰਡੇ ਨੇ ਵੀ ਕੱਲ ਨੂੰ ਕੰਮ ਤੇ ਜਾਣਾ ਦਵਿੰਦਰ ਸਿੰਘ।
ਕੱਲ ਨੂੰ ਸ਼ਾਮ ਨੂੰ ਪਹਿਲਾਂ ਉੱਠਣਾ ਪੈਣਾ ਜੀ ਮੇਰੇ ਨਾਲ। ਅੱਗੇ ਮੈਨੂੰ ਹਰ ਰੋਜ਼ ਕਹਿੰਦਾ ਹੁੰਦਾ ਸੀ ਮਾਮਾ ਜੀ ਮੈਂ ਤਾਂ ਟੌਰ ਨਾਲ ਉੱਠੂ, ਤੁਹਾਨੂੰ ਸਾਜਰੇ ਉੱਠਣਾ ਪੈਣਾ। ਕੱਲ ਨੂੰ ਹੁਣ ਪੁੱਤਰੀ ਨੂੰ ਪਹਿਲਾਂ ਉੱਠਣਾ ਪੈਣਾ ਜੀ ਮੇਰੇ ਨਾਲ।
ਕੱਲ ਨੂੰ ਪੁੱਤਰੀ, ਕੱਲ ਨੂੰ ਮੇਰੀ ਪੁੱਤਰੀ ਘੁੱਗੀ ਆਉਣ ਲੱਗ ਜਾਣਾ ਪੁੱਤਰੀ। ਹਾਲੇ ਮੂੰਹ ਵੀ ਸਾਫ਼ ਨਹੀਂ ਕੀਤਾ ਤੇ ਖਾ ਕੇ ਕੁਰਕੁਰੇ। ਹਾਂਜੀ ਹਾਂਜੀ, ਤੁਸੀਂ ਘਰ ਇਕੱਲੇ ਰਹਿ ਗਏ ਸੀਗੇ ਹੈ ਪੈਂਥਰੀ? ਇਕੱਲੀ ਘਰ ਦੀ ਪੁੱਤਰੀ ਮੇਰੀ। ਹੂੰ ਹੁਣ ਮਿੱਤਰੋ ਸਮਾਂ 7:30 ਹੋ ਗਏ ਆ ਤੇ ਆਪਾਂ ਆਪਣੀ ਭੱਠੀ ਦੇ ਵਿੱਚ ਪੀਜ਼ੇ ਸ਼ੁਰੂ ਕਰਦੇ ਆ। ਦੋ ਤਿੰਨ ਆਰਡਰ ਆਪਣੇ ਕੱਢਦੇ ਆ। ਤੇ ਦੇਖੋ ਪੀਜ਼ਾ ਮਕਸੀ ਭੱਠੀ ਦੇ ਵਿੱਚ ਰੱਖਿਆ ਹੋਇਆ ਤੇ ਇੱਧਰ ਹਰਮਨ ਸੀ ਪੀਜ਼ੇ ਬਣਾ ਰਹੇ।
ਹਾਂਜੀ।
ਕਿੱਦਾਂ ਹਰਮਨ?
ਵਧੀਆ ਵਧੀਆ।
ਅੱਜ ਤਾਂ ਲੰਗਰ ਪੂਰਾ ਖਿੱਚਿਆ ਬਾਈ, ਤਾਂ ਖਿੱਚੇ ਕੰਮ ਚੱਲਣਾ
ਆ ਇਦਾਂ ਖਿੱਚ ਕੇ ਇੱਥੇ ਹੀ ਕੱਢਣਾ ਲੰਗਰ ਅੱਜ, ਇੱਥੇ ਨਿਕਲਣਾ ਲੰਗਰ ਅੱਜ।
ਹੈ। ਦੇਖੋ ਮਿੱਤਰੋ ਪੀਜ਼ਾ ਕਰੋ ਚੈੱਕ, ਪੀਜ਼ੇ ਦਰਸ਼ਨ ਕਰੋ। ਲੱਕੜ ਦੀ ਭੱਠੀ ਦਾ ਪੀਜ਼ਾ ਤਾਂ ਕਹਿੰਦੇ ਟੌਪ ਦਾ ਹੁੰਦਾ, ਟੌਪ ਦਾ। ਫੜਾ ਦੇ।
Ecco.
Questa pizza kebab.
Due supplì, due porchetto, no? Ecco cosa, tre supplì e due porchetto. Dopo. No, è buono. Vuole chi soldi, no? No.
Ti fatto uno piccante solo, va bene?
No, pensavo iniziare, fai
ਕਹਿੰਦਾ ਇੱਕੋ ਕਰਿਓ, ਇੱਕੋ ਬਣਾਇਓ, ਕਹਿੰਦਾ ਬਾਅਦ ਕੀ ਜ਼ਿਆਦਾ ਤੇਜ਼ ਹੋ ਜਾਣਾ ਫਿਰ। ਲੈ ਵੀ ਹਰਮਨ ਸਿੰਘ।
ਹਾਂਜੀ, ਸਲਾਦਾ।
ਹਾਂਜੀ ਹਾਂਜੀ, ਸਲਾਦ।
Però oggi non ho detto niente, manca una parola indiano.
Sat Sri ਅਕਾਲ ਜੀ।
Lui come si chiama lui?
Harman Sidhu.
<laughs> Harman Sidhu ਤੇ ਤੇਰੀ ਤਾਂ ਪੂਰਾ ਤੇਰਾ ਨਾਮ ਐਨ ਘੈਂਟ ਲੱਗਦਾ ਹੈ। ਹਰਮਨ ਸਿੱਧੂ।
ਹਾਂਜੀ ਹਾਂਜੀ।
ਉਹਦਾ ਨਾਂ ਕੀ ਆ?
Davide।
Punjabi ਚ ਦਵਿੰਦਰ, ਦਵਿੰਦਰ ਸਿੰਘ।
ਪੰਜਾਬੀ ਚ ਦਵਿੰਦਰ ਸਿੰਘ।
ਹੁਣ ਮਿੱਤਰੋ ਟਾਈਮ 10:45 ਹੋ ਗਿਆ ਆਪਾਂ ਨੂੰ ਕੰਮ ਕਾਰ ਨਿਬੇੜਦਿਆਂ ਨੂੰ, ਤੇ ਆਪਾਂ ਅੱਜ ਤੁਹਾਡੇ ਨਾਲ ਸਾਰਾ ਵਲੌਗ ਸ਼ੇਅਰ ਕੀਤਾ। ਆਪਾਂ ਅੱਜ ਗਏ ਸੀਗੇ ਲਵੀਨੀਓ ਨਗਰ ਕੀਰਤਨ ਦੇ ਉੱਤੇ ਤੇ ਬੜਾ ਵਧੀਆ ਸਾਰਾ ਪ੍ਰਬੰਧ ਕੀਤਾ ਪ੍ਰਬੰਧਕ ਕਮੇਟੀ ਨੇ ਤੇ ਸੰਗਤਾਂ ਨੇ ਬੜਾ ਸਹਿਯੋਗ ਦਿੱਤਾ, ਕਿਉਂਕਿ ਨਾ ਇਹਨਾਂ ਬਾਹਰਲੇ ਮੁਲਕਾਂ ਦੇ ਵਿੱਚ ਇਦਾਂ ਹੀ ਹੁੰਦਾ ਮਿੱਤਰੋ, ਸਾਡਾ ਫਰਜ਼ ਵੀ ਬਣਦਾ ਹੈ ਜੇ ਪ੍ਰਬੰਧਕ ਕਮੇਟੀਆਂ ਅੱਗੇ ਹੋ ਕੇ ਪਰਮਿਸ਼ਨ ਵਗੈਰਾ ਲੈਂਦੀਆਂ ਨੇ ਤੇ ਸਾਰਾ ਉੱਥੇ ਪ੍ਰਬੰਧ ਵਧੀਆ ਤਰੀਕੇ ਨਾਲ ਚੱਲਦਾ ਹੈ, ਤਾਂ ਸਾਡਾ ਪੰਜਾਬੀ ਭਾਈਚਾਰਾ ਵੀ ਪੂਰਾ ਯੋਗਦਾਨ ਦਿੰਦਾ ਹੈ ਤੇ ਬੜੇ ਵਧੀਆ ਤਰੀਕੇ ਨਾਲ ਤੇ ਬੜੇ ਬਹੁਤ ਵਧੀਆ ਸਲੀਕੇ ਦੇ ਨਾਲ ਸਾਰੇ ਉੱਥੇ ਗਏ, ਸਭ ਨੇ ਉੱਥੇ ਪਰਿਕਰਮਾ ਕੀਤੀਆਂ ਤੇ ਲੰਗਰ ਦੀ ਬੜੇ ਸੋਹਣੇ ਬੜੇ ਤਰ੍ਹਾਂ ਤਰ੍ਹਾਂ ਦੇ ਲੰਗਰ ਸੰਗਤ ਵੱਲੋਂ ਉੱਥੇ ਲਿਆ ਕੇ ਪੇਸ਼ ਕੀਤੇ ਗਏ ਤੇ ਬੜਾ ਮੈਂ ਸਾਰੇ ਬੜਾ ਆਨੰਦ ਹੋ ਕੇ ਛਕੇ ਉੱਥੇ। ਇਟਾਲੀਅਨ ਲੋਕ ਵੀ ਕਾਫੀ ਜ਼ਿਆਦਾ ਉੱਥੇ ਖੁਸ਼ ਹੋ ਕੇ ਮਤਲਬ ਸਾਰੀ ਚੀਜ਼ਾਂ ਟੇਸਟ ਕਰਦੇ ਆ, ਖਾਂਦੇ ਨੇ ਹਨਾ, ਤੇ ਬੜਾ ਚੰਗਾ ਲੱਗਦਾ ਜਦੋਂ ਆਪਾਂ ਸਾਰਾ ਮਾਹੌਲ ਇੰਨਾ ਸੋਹਣਾ ਦੇਖਦੇ ਹਾਂ ਉੱਥੇ, ਬੜਾ ਮਨ ਨੂੰ ਖੁਸ਼ੀ ਹੁੰਦੀ ਆ। ਉਮੀਦ ਕਰਦਾ ਤੁਹਾਨੂੰ ਵੀ ਅੱਜ ਦਾ ਵਲੌਗ ਦੇਖ ਕੇ ਬੜਾ ਚੰਗਾ ਲੱਗਿਆ ਹੋਊਗਾ ਤੇ ਤੁਸੀਂ ਵੀ ਅਰਦਾਸਾਂ ਕਰਿਓ ਸਾਰੇ ਜਾਣੇ ਵੀ ਪ੍ਰਮਾਤਮਾ ਇਦਾਂ ਹੀ ਪ੍ਰਦੇਸ਼ਾਂ ਦੇ ਵਿੱਚ ਆਪਣੇ ਪੰਜਾਬੀ ਭੈਣ ਭਰਾਵਾਂ ਦੇ ਉੱਤੇ ਮਿਹਰ ਭਰੇ ਹੱਥ ਰੱਖੇ, ਇਦਾਂ ਹੀ ਵੀ ਸਾਰੇ ਜਿਹੜੇ ਆਪਣੇ ਗੁਰਦੁਆਰਾ ਸਾਹਿਬ ਦੇ ਇੱਦਾਂ ਪ੍ਰੋਗਰਾਮ ਹੈ ਸਾਰੇ ਰਲ ਮਿਲ ਕੇ ਇਦਾਂ ਹੀ ਕਰਾਉਂਦੇ ਰਹਿਣ ਤੇ ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸਾਨੂੰ ਤੇ ਤੁਹਾਨੂੰ ਸਾਰਿਆਂ ਨੂੰ। ਤੇ ਬਾਕੀ ਸਾਨੂੰ ਅੱਜ ਉੱਥੇ ਆਪਣੇ ਭੈਣ ਭਰਾ ਵੀ ਕਾਫੀ ਮਿਲੇ ਤੇ ਜਿਹਨਾਂ ਸਾਨੂੰ ਪਛਾਣਿਆ, ਸਾਡੇ ਨਾਲ ਗੱਲਾਂ ਬਾਤਾਂ ਵੀ ਕੀਤੀਆਂ ਤੇ ਬੜਾ ਚੰਗਾ ਲੱਗਿਆ ਸਾਨੂੰ ਯਾਰ। ਐਪਰੀਸ਼ੀਏਸ਼ਨ ਮਿਲਦੀ ਆ ਨਾ, ਬਹੁਤ ਮਨ ਨੂੰ ਸਕੂਨ ਮਿਲਦਾ ਹੈ। ਇੱਦਾਂ ਹੁੰਦਾ ਵੀ ਹਾਂ ਚਲੋ ਵੀ ਇੱਕ ਮਨ ਨੂੰ ਖੁਸ਼ੀ ਵੀ ਹੁੰਦੀ ਹੈ ਵੀ ਆਪਾਂ ਜੇ ਆਪਣਾ ਚੈਨਲ ਵੀ ਹੈਗਾ ਤਾਂ ਆਪਾਂ ਇੰਸਟਾਗ੍ਰਾਮ ਤੇ ਰੀਲਾਂ ਵਗੈਰਾ ਪਾਉਂਦੇ ਆ ਨਾ, ਵੀ ਆਪਾਂ ਮਤਲਬ ਵੀ ਵਧੀਆ ਚੀਜ਼, ਇੱਕ ਵਧੀਆ ਕੰਟੈਂਟ ਹੀ ਆਪਾਂ ਆਪਣੇ ਭੈਣ ਭਰਾਵਾਂ ਤੱਕ ਲੈ ਕੇ ਆਉਂਦੇ ਆ।
ਹਾਂਜੀ, ਉਹਨਾਂ ਨੇ ਕਿਹਾ ਹਨਾ ਵੀ ਕਿ ਫੈਮਿਲੀ ਬਲੌਗ ਆ, ਸਾਨੂੰ ਵਧੀਆ ਲੱਗਦਾ ਹਨਾ। ਅਸੀਂ ਆਪਣੇ ਇਹੀ ਗੱਲ ਪੁੱਛੀ ਵੀ ਤੁਹਾਨੂੰ ਵਧੀਆ ਲੱਗਦਾ, ਉਹਨੇ ਕਿਹਾ ਕਿ ਫੈਮਿਲੀ ਬਲੌਗ ਹੈ, ਸਾਨੂੰ ਵਧੀਆ ਲੱਗਦਾ।
ਹਾਂਜੀ, ਤੇ ਆਪਣੀ ਮਿੱਤਰੋ ਕੋਸ਼ਿਸ਼ ਵੀ ਹੁੰਦੀ ਹੈ ਵੀ ਬਿਲਕੁਲ ਰਿਐਲਿਟੀ ਦੇ ਨਾਲ ਹੋਵੇ ਕਿ ਜਿਹੜੇ ਆਪਣੇ ਵਿੱਚ ਭੈਣ ਭਰਾ ਆਪਣੇ ਪੰਜਾਬ 'ਚ ਬੈਠੇ ਨੇ ਜਾਂ ਫਿਰ ਮੰਨ ਲਾ ਕਿਸੇ ਹੋਰ ਕੰਟਰੀ ਬੈਠੇ ਨੇ, ਬੈਠ ਕੇ ਦੇਖਦੇ ਹੋਣ ਵੀ ਹਾਂ ਇਟਲੀ ਦੇ ਵਿੱਚ ਕਿੱਦਾਂ ਦਾ ਇੱਕ ਲਾਈਫ ਸਟਾਈਲ ਹੁੰਦਾ ਹਨਾ, ਕਿੱਦਾਂ ਦਾ ਇੱਕ ਆਮ ਮਤਲਬ ਵੀ ਇੱਕ ਆਮ ਬੰਦੇ ਇਟਲੀ ਵਿੱਚ ਕਿੱਦਾਂ ਰਹਿੰਦੇ ਨੇ, ਆਪਣਾ ਉਹ ਹੁੰਦਾ ਹੈ।
ਹਾਂਜੀ, ਅਮਰੀਕਾ ਕੈਨੇਡਾ ਦਾ ਮੋਸਟਲੀ ਆਪਾਂ ਦੇਖ ਲੈਂਦੇ ਹਾਂ ਹਨਾ।
ਹਾਂ, ਉਹ ਦੇਖ ਲੈਂਦੇ ਉਹਨਾਂ ਦਾ ਹਨਾ ਵੀ ਆਪਾਂ ਮਤਲਬ ਵੀ ਆਪਣੀ ਇਹੀ ਚੀਜ਼ ਦਿਖਾਉਣ ਦੀ ਆਪਾਂ ਕੋਸ਼ਿਸ਼ ਕਰਦੇ ਹੁੰਦੇ ਆ ਤੇ ਸ਼ੋਅ ਆਫ ਤੋਂ ਦੂਰ ਰਹਿ ਕੇ ਬਿਲਕੁਲ ਰਿਐਲਿਟੀ ਦੇ ਨੇੜੇ, ਕਿਉਂਕਿ ਜ਼ਿੰਦਗੀ ਦੇ ਵਿੱਚ ਰਿਐਲਿਟੀ ਹੀ ਮਿੱਤਰੋ ਸਭ ਤੋਂ ਉੱਪਰ ਲੈ ਕੇ ਜਾਂਦੀ ਹੈ ਬੰਦੇ ਨੂੰ ਤੇ ਕਹਿੰਦੇ ਜ਼ਮੀਨ ਕੇ ਬੰਦੇ ਜੁੜ ਕੇ ਵੀ ਰਹਿਣਾ ਚਾਹੀਦਾ ਹੈ ਹਨਾ।
ਹਾਂਜੀ ਹਾਂਜੀ।
ਤੇ ਪ੍ਰਮਾਤਮਾ ਇੱਦਾਂ ਹੀ ਸਾਨੂੰ ਜ਼ਮੀਨ ਕੇ ਜੋੜ ਕੇ ਰੱਖੇ ਤੇ ਤੁਹਾਡੇ ਭੈਣ ਭਰਾਵਾਂ ਦਾ ਪਿਆਰ, ਸਾਥ, ਸਤਿਕਾਰ ਸਾਨੂੰ ਮਿਲਦਾ ਰਹੇ ਤੇ ਬਸ ਇਹਦੇ ਨਾਲ ਆਪਾਂ ਮਿੱਤਰੋ ਆਪਣਾ
ਤੁਹਾਡਾ ਬਹੁਤ ਬਹੁਤ thanks ਵੀ ਹੈ ਜੀ, ਜਿਨ੍ਹਾਂ ਨੇ ਸਾਨੂੰ ਇੰਨਾ ਪਿਆਰ ਦਿੱਤਾ, ਸਾਡੇ ਟਾਈਮ ਚੋਂ ਟਾਈਮ ਕੱਢ ਕੇ ਤੁਸੀਂ ਸਾਡੇ ਵਲੌਗ ਨੂੰ ਦੇਖਦੇ ਹੋ, ਹਨਾ ਜੀ।
ਤੇ ਤੁਹਾਨੂੰ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਮਿੱਤਰੋ। ਤੇ ਇਹਦੇ ਨਾਲ ਆਪਾਂ ਆਪਣਾ ਅੱਜ ਦਾ ਵਲੌਗ ਇੱਥੇ ਬੰਦ ਕਰਦੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਆਪਣਾ ਅੱਜ ਦਾ ਵਲੌਗ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ ਤੇ ਕਮੈਂਟ ਵੀ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਜੇ ਹਾਲੇ ਤੱਕ ਨਹੀਂ ਕੀਤਾ। ਤੇ ਕੱਲ੍ਹ ਨੂੰ ਮਿਲਾਂਗੇ ਸਵੇਰੇ ਸੋਹਣੇ ਜਿਹੇ ਵਲੌਗ ਦੇ ਵਿੱਚ। ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।